ਕੀ ਨਾਮ ਜੀ ਤੁਹਾਡਾ ਜਿਹੜਾ ਪਿੰਡ ਹੈ ਮੇਰਾ ਨਾਮ ਭਾਈ ਲਾਪਰੀ ਸਿੰਘ ਆ ਫੇਰਾ ਪਿੰਡ ਲੱਦੜਿਆ ਜੀ ਕੀ ਮਾਮਲਾ ਜਿਹੜਾ ਅੱਜ ਪ੍ਰੈਸ ਨੂੰ ਸਾਹਦੇ ਤੇ ਆਪਣਾ ਜੀ ਗੱਲ ਸੁਣੀ ਕਰਨ ਹਾਂਜੀ ਬਈ ਥੋੜੇ ਬੀਤੇ ਦਿਨ ਪਹਿਲਾਂ ਮੇਰੇ ਭਰਾ ਦਾ ਛੋਟੇ ਦਾ ਕਤਲ ਹੋਇਆ ਸ਼ਰੀਆਮ ਕਿਰਚਾ ਮਾਰ ਕੇ ਕੀਤਾ ਗਿਆ ਤੇ ਇਹ ਜਿਹੜੇ ਆ ਕੀਤੇ ਆ ਪੇਸ਼ ਇਹਨਾਂ ਤੇ ਕੋਈ ਸਖਤ ਕਾਰਵਾਈ ਨਹੀਂ ਹੋਈ ਇਹਨਾਂ ਨੂੰ ਇਹ ਪਿਆਰ ਦੇ ਨਾਲ ਪੇਸ਼ ਕੀਤਾ ਗਿਆ ਕਿ ਜਿਹੜਾ ਮੇਨ ਗੇਟ ਰਵਾ ਉਹ ਅਜੇ ਵੀ ਇਹਨੂੰ ਬਾਹਰ ਤੁਰਿਆ ਹੰਕਾਰ ਜੀ ਉਹ ਅਜੇ ਬਾਹਰ ਆ ਸਾਨੂੰ ਉਹ ਤੋਂ ਅਜੇ ਵੀ ਖਤਰਾ ਹੈ ਈ ਨਾਮ ਸੀ ਜਿਸ ਨੌਜਵਾਨ ਦਾ ਕਤਲ ਹੋਇਆ ਤੇ ਕਿਹਦਾ ਕਤਲ ਹੋਇਆ ਜੀ ਇਹ ਜਿਹੜਾ ਕਤਲ ਹੋਇਆ ਜੀ ਉਹਦਾ ਨਾਮ ਅਰਸ਼ਦੀਪ ਆ ਜੀ ਤੇ ਅੰਕਾਰਜੀਤ ਉਹਦਾ ਮਾਸਟਰਮਾਈਂਡ ਹੈ ਤੇ ਜਿੰਨੇ ਕੀਤਾ ਉਹਦਾ ਨਾਮ ਦਿਲਬਰਪ੍ਰੀਤ ਉਹਦਾ ਸਿੱਧਾ ਫਤਿਹ ਚੰਗਨ ਆ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਕਿੰਨੇ ਬਾਹਰ ਹਾਂਜੀ ਚਾਰ ਲੋਕ ਗ੍ਰਿਫਤਾਰ ਐ ਇੱਕ ਅੰਕਾਰਜੀਤ ਬਾਹਰ ਐ ਤੁਹਾਡੀ ਕੀ ਮੰਗ ਹੈ ਮੰਗ ਇਹ ਹੈ ਕਿ ਇਹਨੂੰ ਸ਼ਾਮਿਲਨ ਚਾਹੀਦਾ ਇਹਨੂੰ ਗੈਰੰਟਰ ਜਿਹੜਾ ਅੰਕਾਰਜੀਤ ਇਹਨੂੰ ਫੜਨਾ ਚਾਹੀਦਾ ਸਾਨੂੰ ਇਹ ਤੋਂ ਖਤਰਾ ਹੈ ਅੱਜ ਕੀ ਨਾਂ ਤੁਹਾਡਾ ਕਿਹੜਾ ਪਿੰਡ ਆ ਜੀ ਭਾਜੀ ਮੇਰਾ ਨਾਮ ਸੁਸ਼ੇਰ ਸਿੰਘ ਪਿੰਡ ਲਿੱਦੜ ਉਹ ਕੀ ਮਾਮਲਾ ਜਿਹੜਾ ਬੀਤੇ ਦਿਨੀ ਤੁਹਾਡੇ بیٹے ਦਾ ਜਿਹੜਾ ਕਤਲ ਹੋ ਗਿਆ ਸੀਗਾ ਕਤਲ ਮੇਰੇ ਕਾਕੇ ਦਾ ਕਤਲ ਹੋਇਆ ਇਦਾਂ ਪਹਿਲੋਂ ਮੇਰਾ ਸਾਈਕਲ ਘੇਰਿਆ ਵਾ ਮੁਰਕੇ ਇਹਨਾਂ ਨੂੰ ਧਮਕੀਆਂ ਹੀ ਹੰਕਾਰਜੀ ਦਿੱਤ ਲੋ 10 ਵਜੇ ਵੀ ਆਪਣੀ ਦਰਖਾਸਤ ਰਹੀ ਗਿਆ ਚੌਂਕੀ ਤੋਂ ਵਾਪਸ ਲੋ ਤੇ ਨਹੀਂ ਤੇ ਤੁਹਾਡਾ ਤਗਾਣਾ ਤਾਂ کہیں ਕੋਈ ਨਾ ਕੋਈ ਨੁਕਸਾਨ ਕਰਾਂਗੇ ਇਹਨਾਂ ਨੇ ਠੀਕ ਆ ਬਾਅਦ 5:30 ਵਜੇ ਦੇ ਟਾਈਮ 'ਨਾ ਮੇਰਾ ਕਾਕਾ ਜਿਹੜਾ ਛੋਟੇ ਦਾ ਕਤਲ ਕਰਤਾ ਅਰਸ਼ਦੀਪ ਸਿੰਘ ਦਾ ਕਤਲ ਹੋਣ ਤੋਂ ਅਹੀਂ ਸਾਹ ਦੀ ਕਤਲ ਹੋਣ ਤੋਂ ਬਾਅਦ ਪੁਲਿਸ ਨੇ ਜਿਹੜਾ ਮਾਮਲਾ ਦਰਜ ਕੀਤਾ ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਕਿੰਨੇ ਬਾਹਰ ਆਏ ਚਾਰ ਭਾਜੀ ਗ੍ਰਿਫਤਾਰ ਹੋ ਗਏ ਕੋਈ ਪੁਲਸ ਨੇ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਪਤਾ ਨਹੀਂ ਕਾਨੂੰਨ ਦੀ ਕਿਹੜੀ ਸਹੈ ਸਵਾ ਕਹੜਾ ਕਾਨੂੰਨੀ ਇਹਨਾਂ ਨੂੰ ਦਬਾਇਆ ਪੁਲਸ ਨੂੰ ਸਾਨੂੰ ਇਸ ਗੱਲ ਦਾ ਨਹੀਂ ਪਤਾ ਵੀ ਕਾਹਦਾ ਦਬਦਬਾ ਵਾ ਪੁਲਸ ਨੇ ਇੱਕ ਬੰਦਾ ਵੀ ਨਹੀਂ ਫੜਿਆ ਹੇ ਤੱਕ ਆਪ ਜਿਹੜੇ ਵੱਡੇ ਦਬਾਅ ਲਿਓ ਹੋਈ ਪੇਸ਼ ਕਰਾਈਏ ਉਹਨਾਂ ਤੁਹਾਡੀ ਕੀ ਮੰਗ ਆਲੀ ਅਸੀਂ ਤੇ ਮੰਗ ਕਹਦੇ ਆ ਵੀ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਅਥਲਾ ਵੀ ਪੁੱਛਣਾ ਹੈ ਗੈਂਗਸਟਰ ਗਰੁੱਪ ਫੜਨਾ ਦੇਈਦਾ ਅੱਜ ਮੇਰਾ ਨਿਸ਼ਾਨ ਕਿਤਾ ਭਲਕੇ ਹੋਰ ਕਿਸਦਾ ਵੀ ਪਾਜੀ ਕਰਨਗੇ ਅਜੀ ਕਿਨਾ ਤੁਹਾਡਾ ਜੀ ਭਲੇਸ਼ ਸਿੰਘ ਸੰਨ ਅਫਸੋਨ ਸਿੰਘ ਪਿੰਡ ਲਿੱਦੜ ਜੀ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪ੍ਰੈਸ ਕਾਨਫਰੈਂਸ ਕੀਤੀ ਜਾ ਰਹੀ ਹੈ ਸਾਰਾ ਇਹ ਕਹਿਣਾ ਇਹ ਚਾਹੁੰਦੇ ਆ ਵੀ ਅਰਸ਼ਦੀਪ ਦਾ ਕਤਲ ਬੇਰਹਿਮੀ ਨਾਲ ਕੀਤਾ ਗਿਆ ਜਿਹਦੇ ਵਿੱਚ ਚਾਰ ਬੰਦੇ ਜਿਹੜੇ ਆ ਉਹ ਪੇਸ਼ ਹੋਏ ਆ ਉਹਨਾਂ ਦਾ ਕੋਈ ਰਿਮਾਂਡ ਨਹੀਂ ਲਿਆ ਗਿਆ ਉਹਨਾਂ ਨੂੰ ਪਿਆਰ ਦੇ ਨਾਲ ਹੀ ਜੇਲ੍ਹ ਚ ਕੱਲ ਦਿੱਤਾ ਗਿਆ ਤੇ ਜਿਹੜਾ ਅੰਕਾਰਜੀਤ ਸਿੰਘ ਆ ਉਹ ਬਾਹਰ ਫਿਰਦਾ ਵਾ ਤੇ ਸਾਨੂੰ ਖਤਰਾ ਵਾ ਉਹਦੇ ਕੋਲੋਂ ਇਹ ਤੋਂ ਪਹਿਲਾਂ ਹੀ ਰੋ ਨੇ ਤੇ ਅੰਕਾਰਜੀਤ ਸਿੰਘ ਨੇ ਮੇਰਾ ਬੱਚਾ ਤੇ ਇੱਕ ਨੰਬਰਦਾਰ ਚਰਨ ਸਿੰਘ ਜਿਹੜਾ ਉਹ ਮਾਰਿਆ ਹਰਜੀਤ ਸਿੰਘ ਤੇ ਚਰਨ ਸਿੰਘ ਨੂੰ ਦੋਵਾਂ ਨੂੰ ਗੱਡੀ ਥਲੇ ਦੇ ਕੇ ਮਾਰਿਆ ਵਾ ਤੇ ਸਾਨੂੰ ਇਹਨਾਂ ਤੋਂ ਖਤਰਾ ਵਾ ਕਿਉਂਕਿ ਇਹ ਗਰੋਹ ਆ ਇਹ ਇਲਾਕੇ 'ਚ ਸਰਗਰਮ ਆ ਪੁਲਿਸ ਪ੍ਰਸ਼ਾਸਨ ਕੋਈ ਤੋਂ ਬੇਨਤੀ ਆ ਵੀ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਜਿਹੜੀ ਕਾਰਵਾਈ ਕੀਤੀ ਆ ਉਹ ਤੋਂ ਕਿੰਦਾ ਸੰਤੁਸ਼ਟ ਤੁਸੀਂ ਨਹੀਂ ਉਹ ਤੋਂ ਐ ਸੰਤੁਸ਼ਟ ਨਹੀਂ ਆ ਕਾਰਵਾਈ ਉਹ ਤੋਂ ਸਿਰਫ ਗੋਗਲਿਆਂ ਤੋਂ ਮਿੱਟੀ ਝਾੜੀ ਆ ਪੁਲਿਸ ਨੇ ਵੀ ਮੇਰੇ ਮੁਕਦਮੇ ਪਹਿਲੇ ਚ ਵੀ ਤੇ ਇਹਦੇ ਫੋਨ ਵਾਲੇ ਮੁਕਦਮੇ ਦੇ ਵਿੱਚ ਕੀ ਮੰਗ ਕਰਦੇ ਆ ਅਸੀਂ ਅਸੀਂ ਮੰਗ ਕਰਦੇ ਆ ਵੀ ਇਹ ਗ੍ਰੋਹ ਦੇ ਬਰ ਖਿਲਾਫ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਕੀ ਨਾ ਤੁਹਾਡਾ ਕਿਹੜਾ ਪਿੰਡ ਆ ਜੀ ਮੇਰਾ ਨਾਮ ਸੋਨੀਆ ਜੀ ਪਿੰਡ ਲਿੱਦੜ ਕੀ ਮਾਮਲਾ ਜੀ ਦਾ ਬੀਤੇ ਦਿਨੀ ਤੁਹਾਡੇ ਦੇਵਰ ਦਾ ਜਿਹੜਾ ਕਤਲ ਹੋ ਗਿਆ ਸੀ ਸਰ ਬੀਤੇ ਬੀਤੇ 4 ਮਹੀਨੋਂ ਅੱਜ ਸ਼ਾਮੇ 5:30 ਵਜੇ ਮੇਰੇ ਛੋਟੇ ਦਿਓਰ ਦਾ ਬੜੀ ਬੇਰਹਿਮੀ ਨਾਲ ਕਿੱਟਾ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਮਾਮਲਾ ਕੁਝ ਵੀ ਨਹੀਂ ਸੀ ਸਾਡੇ ਡੈਡੀ ਚ ਦੁੱਧ ਪਾ ਕੇ ਆਉਂਦੇ ਸੀਗੇ ਸ਼ਾਮੀ ਉਹਨਾਂ ਨੇ ਸਵੇਰ ਦਾ ਟਾਈਮ ਸੀ ਉਹਨਾਂ ਨੇ ਪਹਿਲਾਂ ਸਾਈਕਲ ਘੇਰਿਆ ਵਾ ਮੇਰੇ ਡੈਡੀ ਜੀ ਨੂੰ ਧਮਕੀਆਂ ਦਿੱਤੀਆਂ ਨੇ ਉਸ ਦਿਵਾਰ ਵਿੱਚ ਡੈਡੀ ਜੀ ਨੂੰ ਅ ਅਰਖਾਸਤ ਦੇਦੀਆਂ ਜਾ ਕੇ ਰਈਆ ਚੌਂਗੀ ਦੇ ਵਿੱਚ ਤੇ ਸਾਡੀ ਦਰਖਾਸਤ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਉਸ ਦਿਵਾਰ ਵਿੱਚ ਵੀ ਉਹ ਧਮਕੀਆਂ ਦਿੰਦੇ ਰਹੇ ਸਾਨੂੰ ਕਿ ਤੁਸੀਂ ਆਪਣੀ ਦਰਖਾਸਤ ਵਾਪਸ ਲੈ ਲਓ ਨਹੀਂ ਤਾਂ ਤੁਹਾਡੇ ਨਾਲ ਅਹੀ ਬਹੁਤ ਮਾੜਾ ਸਲੂਕ ਕਰਾਂਗੇ ਤੇ ਉਹੀ ਉਹਨਾਂ ਨੇ ਕੀਤਾ ਵਾ 4 ਮਈ ਨੂੰ ਸ਼ਾਮੀ ਉਹਨਾਂ ਨੇ ਕਿੱਟਾ ਮਾਰ ਕੇ ਮੇਰੇ ਦਿਓਰ ਦਾ ਕਤਲ ਕਰ ਦਿੱਤਾ ਵਾ ਉਸ ਤੋਂ ਬਾਅਦ ਜਿਹੜਾ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਤੁਸੀਂ ਉਸ ਕਾਰਵਾਈ ਤੋਂ ਖੁਸ਼ ਹੋ ਸਰ ਜੀ ਉਸ ਕਾਰਵਾਈ ਤੋਂ ਬਿਲਕੁਲ ਖੁਸ਼ ਨਹੀਂ ਹੈਗੇ ਉਹਨਾਂ ਨੇ 4 ਲੋਕਾਂ ਨੂੰ ਗ੍ਰਿਫਤਾਰ ਕੀਤਾ ਵਾ ਦਿਲਵਰ ਸਿੰਘ ਨੂੰ ਸੈਲਬ੍ਰੀਤ ਨੂੰ ਤੇ ਅਸ਼ੋਭ ਸਿੰਘ ਨੂੰ ਤੇ ਸੁਖਵੀਰ ਸਿੰਘ ਨੂੰ ਸਰ ਉਹਨਾਂ ਨੇ ਉਹਨਾਂ ਦੇ ਨਾਲ ਬਹੁਤ ਹੀ ਪਿਆਰ ਵਾਲਾ ਸਲੂਕ ਕੀਤਾ ਕੋਈ ਉਹਨਾਂ ਦਾ ਰਿਮਾਨ ਨਹੀਂ ਲਿਆ ਗਿਆ ਕੋਈ ਉਹਨਾਂ ਨਾਲ ਸਖਤੀ ਨਹੀਂ ਕੀਤੀ ਗਈ ਤੁਸੀਂ ਦੱਸ ਰਹੇ ਹੋ ਆਫ ਕੈਮਰਾ ਕੋਈ ਕੈਮਰਾ ਤੋਂ ਤੁਹਾਨੂੰ ਕਦਰਾ ਕੌਣ ਹੈ ਆਲੂ ਕਰ ਦਿੱਤੀ ਸਰ ਓੰਕਾਰਜੀਤ ਆ ਉਹ ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਉਹਨੇ ਕਾਫੀ ਵਾਰ ਦਿੱਤਾ ਸਾਡੇ ਪਿੰਡ ਵਿੱਚ ਨਹੀਂ ਕੀਤੀਆਂ ਬਾਹਰ ਵੀ ਕੀਤੀਆਂ ਸਿੱਧੂ ਮੂਸੇਵਾਲੇ ਵਾਲੇ ਕਤਲ ਵਿੱਚ ਵੀ ਉਹਦਾ ਨਾਮ ਬੋਲਦਾ ਵਾ ਤੇ ਪਹਿਲਾਂ ਵੀ ਕਾਫੀ ਕਤਲਾਂ ਦੇ ਵਿੱਚ ਉਹਦਾ ਨਾਮ ਬੋਲਦਾ ਵਾ ਓੰਕਾਰਜੀਤ ਹਜੇ ਤੱਕ ਬਾਹਰ ਆ ਉਹਦੇ ਡਰ ਦੇ ਕਰਕੇ ਸਾਡੇ ਘਰ ਦੇ ਵਿੱਚ ਕੋਈ ਕੰਮ ਕਰਨ ਵੀ ਨਹੀਂ ਆਂਦਾ ਹੈਗਾ ਇੰਨਾ ਖੌਫ ਹੈ ਆ ਜਿਹੜੀ ਤੁਸੀਂ ਫੋਟੋ ਹੱਥ ਫੜੀਏ ਕੋਲ ਹੈ ਓੰਕਾਰਜੀਤ ਸਿੰਘ ਆ ਸਰ ਇਹੀ ਮੇਨ ਗੈਂਗਸਟਰ ਆ ਇਹ ਹਜੇ ਤੱਕ ਬਾਹਰੋਂ ਸਾਡੇ ਪਰਿਵਾਰ ਨੂੰ ਇਹਦਾ ਤੋਂ ਖਤਰਾ ਹੈ ਦੀ ਮਾਲਕੀ ਕਰਦੇ ਮੁੱਖ ਮੰਤਰੀ ਸਾਹਿਬ ਸਰ ਸਾਡੀ ਮੰਗ ਇਹ ਆ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ ਜਿਹੜੇ ਮੇਰੇ ਦਿਓਰ ਦੇ ਕਾਦਲਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਹੋਰ ਕਿਸੇ ਨਾਲ ਪਿੰਡ ਦੇ ਵਿੱਚ ਕੋਈ ਵੀ ਮਾਰੀ ਘਟਨਾ ਨਾ ਵਾਪਰੇ